ਬੱਚਾ ਦੇਖ ਲਓ, ਇਹ ਲੰਬਾ ਕੱਦ ਤੇ ਹਲੇ ਇਹਨੇ ਪਰ ਵੀ ਨਹੀਂ ਝਾੜੇ ਪੂਰੇ ਚੰਗੀ ਤਰ੍ਹਾਂ। ਆਹ ਦੇਖ ਲਓ, ਹਲੇ ਝਾੜ ਕੇ ਆਉਂਦੇ ਆ ਇਹਦੇ ਪਰ। ਇਹ ਕੁਆਲਿਟੀ ਕੁਆਲਿਟੀ ਜਿਹੜੀ ਹੁੰਦੀ ਨਾ ਵੀਰੇ ਨਸਲ ਦੇ ਵਿੱਚ ਕਹਿ ਦਿੰਦੇ ਆ, ਦੇਖੋ ਬੋਲ ਕੇ ਦੱਸਣਗੇ ਕੁਝ ਨਹੀਂ ਹੁੰਦਾ ਹੈਗਾ, ਬੋਲ ਕੇ ਮੈਂ ਵੀ ਕੁਝ ਕਹਿ ਦੂੰਗਾ ਤੁਹਾਨੂੰ, ਬਾਕੀ ਉਹ ਆਪ ਦੱਸਦੀ ਹੁੰਦੀ ਹੈ ਜਿਹੜਾ ਕਬੂਤਰ ਹੁੰਦਾ ਵੀ ਮੈਂ ਹੈਗਾ ਬੈਠਾ ਕਿਸੇ ਦੇ ਹੱਥ ਵਿੱਚ ਜਾਂ ਮੈਂ ਉੱਪਰ ਉੱਡਦਾ ਦੱਸਦਾ ਉਹ। ਇਹ ਦੇਖ ਲਓ ਤੁਸੀਂ ਕਿਆ ਇਹਨਾਂ ਵਿੱਚ ਕੁਆਲਿਟੀ ਹੁੰਦੀ ਆ। ਤੇ ਆਹ ਦੇਖ ਲਓ, ਇਹਦਾ ਕੱਦ ਇੱਕ ਕਬੂਤਰ ਜਿੰਨਾ ਹੈ ਹਲੇ ਇਹ, ਜਦ ਕਿ ਬੱਚਾ ਹੈ। ਲੈ ਇਹਦਾ ਕੱਦ ਕਾਠ ਦੇਖੋ, ਅੱਖਾਂ ਤੇ ਦੇਖ ਲਓ ਤੁਸੀਂ, ਨੋਕ ਕਾਲੀ ਆ, ਅੱਖਾਂ ਵੀ ਕਾਲੀਆਂ ਇਹਦੀਆਂ, ਵਿੱਚ ਘੇਰਾ ਰਿੰਗ ਦੇਖੋ ਕਾਲਾ ਉੱਕਾ ਛਪਿਆ ਪਿਆ ਹੈ। ਤੇ ਬਾਕੀ ਇਹਦੇ ਬਾਈ ਪੰਜੇ ਜਿਹੜੇ ਤੁਸੀਂ ਉਹ ਦੇਖ ਲਓ, ਚੈੱਕ ਕਰ ਲਓ। ਇਹਨਾਂ ਦੀ ਜਿਹੜੇ ਕੀ ਕਬੂਤਰ ਨੂੰ ਖੁਰਾਕ ਆ ਜਿਹੜੀ, ਖੁਰਾਕ ਵਿੱਚ ਬਾਈ ਦੇਣ ਨੂੰ ਤਾਂ ਗਿਰੀਆਂ ਚੱਲਦੀਆਂ ਹਨਾ, ਨਰਮ ਖਾਣਾ ਕਬੂਤਰ ਨੂੰ, ਜਿਹੜਾ ਕਬੂਤਰ ਸੋ ਮਤਲਬ weight ਘਟਾਉਂਦਾ ਨਾ, ਉਹ ਨਰਮ ਖਾਣਾ ਮਿਲੇ ਜੇ। ਇੱਕ ਕਣਕ ਆ ਬਾਈ, ਕਣਕ ਬਹੁਤ ਜ਼ਰੂਰੀ ਕਬੂਤਰ ਨੂੰ ਪੈਣੀ। ਕਬੂਤਰ ਕੀ weight ਨਹੀਂ ਵਧਾਉਂਦਾ ਹੈਗਾ ਬਾਈ, ਉਹਦੇ ਲਈ ਤਾਂ ਬਰੋਟੌਨ ਆ ਜਿਹੜਾ, ਉਹ weight ਖਾਤਰ ਆ ਬਾਈ, ਕਬੂਤਰ ਦਾ weight ਵਧਾ ਦਿੰਦਾ। ਉਹ ਲਿਕੁਇਡ ਜਿਹੜਾ ਬਿਮਰਲ ਬੁਮਰਲ ਜੇ ਪਾਉਂਦੇ ਆ ਆਪਾਂ ਹਨਾ, ਉਹ ਹੈਗਾ ਕਬੂਤਰ ਦਾ ਜਿਹੜਾ ਇਹ ਅੰਦਰ ਦਾ ਸਿਸਟਮ ਆ, ਪਾਚਨ ਸਿਸਟਮ ਆ ਜਿਹੜਾ, ਇਹ ਉਹਨੂੰ ਸਹੀ ਰੱਖਦਾ ਹੈ।
ਹੂੰ ਹੂੰ ਬਿਮਰਲ ਕਿੱਦਾਂ ਦੇਣਾ ਬਾਈ?
ਬਿਮਰ ਬਿਮਰਲ ਵੀ ਬਾਈ ਪਾਣੀ ਵਿੱਚ ਲਿਕੁਇਡ 'ਚ ਪੈਂਦਾ ਉਹ ਬਰੋਟੋਨ, ਉਹਦੇ ਜਿਹੜਾ ਆਪਣਾ ਹੈ ਲੀਵਰ ਫਿਫਟੀ ਟੂ ਆ ਤੇ ਬਿਮਰਲ ਆ, ਇਹ ਵੀ ਬਾਈ ਪਾਣੀ 'ਚ ਪੈ ਜਾਂਦੇ ਇਕੱਠੇ।
ਹੂੰ ਹੂੰ
ਇਹ ਅੰਦਰਲਾ ਜਿਹੜਾ ਸਿਸਟਮ ਆ ਆਪਣਾ ਪਾਚਨ ਵਾਲਾ ਨਾ, ਲੀਵਰ ਨੂੰ ਹਰ ਪਾਚਨ ਕਿਰਿਆ ਜਿਹੜੀ ਆਪਣੀ ਖਾਣੇ ਵਾਲੀ, ਉਹਨੂੰ ਸਹੀ ਰੱਖਦੀ ਇਹ।
ਹੂੰ ਹੂੰ।
ਲਓ ਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਸਾਡਾ ਚੈਨਲ FatehVlog ਦੇਖਣ ਵਾਲੇ ਵੀਰ ਨੂੰ। ਤੇ ਸਾਨੂੰ ਵੀਰੇ ਬਹੁਤ ਬਹੁਤ ਪਿਆਰ ਮਿਲਦਾ ਤੁਹਾਡੇ ਚੈਨਲ ਤੋਂ ਤੇ ਸਪੋਰਟ ਕਰਦੇ ਜਿਹੜੇ ਵੀਰ ਆਪਾਂ ਨੂੰ ਚੈਨਲ ਤੇ ਵਧੀਆ ਕਮੈਂਟ ਕਰਦੇ ਵੀਰ, ਤੁਹਾਡਾ ਮੈਂ ਤਹਿ ਦਿਲੋਂ ਧੰਨਵਾਦ ਆ ਤੁਹਾਨੂੰ ਸਾਰਿਆਂ ਨੂੰ। ਤੇ ਵੀਰ ਇੱਦਾਂ ਹੀ ਸਫ਼ਰ ਚੱਲਦਾ ਰਹੂਗਾ ਆਪਣਾ ਤੇ ਵਧੀਆ ਵੀਡੀਓ ਆਪਾਂ ਤੁਹਾਡੇ ਸਾਹਮਣੇ ਇੱਕਣੀ ਪਹੁੰਚਾਉਂਦੇ ਰਹੂੰਗੇ। ਜਾਣਕਾਰੀ ਵਾਲੀਆਂ ਗੱਲਾਂ ਜਿਹੜੀਆਂ ਕਿ ਆਪਾਂ ਨੇ ਹਨਾ ਹਾਸਲ ਕਰ ਲਈਆਂ, ਉਹ ਤੁਹਾਡੇ ਤੱਕ ਇੱਦਾਂ ਹੀ ਪਹੁੰਚਾਉਂਦੇ ਰਹਾਂਗੇ। ਤੇ ਅੱਜ ਵੀ ਵੀਰ ਸਿੱਖਣ ਨੂੰ ਤੁਹਾਡੇ ਲਈ ਗੱਲ ਪਾਉਣ ਲੱਗਿਆ, ਬਹੁਤ ਵਧੀਆ ਗੱਲਾਂ ਕਰਦੇ ਅੱਜ ਵੀ ਆਪਾਂ, ਕਿਉਂਕਿ ਵੀਰੇ ਮੈਂ ਚਾਹੁੰਦਾ ਕਿ ਤੁਹਾਡਾ ਵੀ ਨਾ ਇੱਕ ਨਾਮ ਬਣ ਜਾਵੇ kabutarbazi ਦੇ ਵਿੱਚ, ਤੁਹਾਨੂੰ ਕੋਈ ਜਾਣੇ ਹਨਾ, ਆਪਣਾ ਤਾਂ ਇਹ ਮਕਸਦ ਆ। ਕਿਉਂਕਿ ਬਾਈ ਪੈਸਾ ਕਮਾਉਣਾ ਬਹੁਤ ਔਖਾ, ਤੁਹਾਨੂੰ ਪਤਾ ਹੀ ਸਭ ਨੂੰ, ਕਿਉਂਕਿ ਵੀਰੇ ਖਰਾਬ ਕਰਦੇ kabutarbazi ਵਿੱਚ ਜਿਹੜੇ ਨਵੇਂ ਵੀਰ ਆਪਣੇ ਹਨਾ ਜ਼ਿਆਦਾ, ਕਿਉਂਕਿ ਵੀਰੇ ਚਲੋ ਪੈਸਾ ਤਾਂ ਲੱਗਦਾ ਠੀਕ ਆ, ਕੋਈ ਜ਼ਿਆਦਾ ਵੀਰ ਓਵਰ ਖਰਾਬ ਕਰਦੇ ਪੈਸੇ ਨੂੰ, ਤੇ ਵੀਰ ਉਹਦੇ ਕਰਕੇ ਨਸਲ ਜਿਹੜੀ ਕਹਿੰਦਾ ਤਾਂ kabutarbazi ਦੀ ਦੇਖ ਲਓ ਤੁਸੀਂ ਨਸਲ ਕਿਆ ਹੁੰਦੀ ਆ। ਕਿਉਂਕਿ ਵੀਰੇ ਦੇਖ ਲਓ ਇਹ ਸੀਜ਼ਨ ਦੇ ਵਿੱਚ ਤਿਆਰ ਕਰੀ ਆ ਬਹੁਤ ਔਖੀ। ਇਹ ਵੀ ਅੱਖ ਦੇਖ ਲਓ, ਬੱਚਾ ਦੇਖ ਲਓ, ਇਹ ਲੰਬਾ ਕੱਦ ਤੇ ਹਲੇ ਇਹਨੇ ਪਰ ਵੀ ਨਹੀਂ ਝਾੜੇ ਪੂਰੇ ਚੰਗੀ ਤਰ੍ਹਾਂ। ਆਹ ਦੇਖ ਲਓ, ਹਲੇ ਝਾੜ ਕੇ ਆਉਂਦੇ ਆ ਇਹਦੇ ਪਰ। ਇਹ ਕੁਆਲਿਟੀ ਕੁਆਲਿਟੀ ਜਿਹੜੀ ਹੁੰਦੀ ਨਾ ਵੀਰੇ ਨਸਲ ਦੇ ਵਿੱਚ ਕਹਿ ਦਿੰਦੇ ਆ, ਦੇਖੋ ਬੋਲ ਕੇ ਦੱਸਣਗੇ ਕੁਝ ਨਹੀਂ ਹੁੰਦਾ ਹੈਗਾ, ਬੋਲ ਕੇ ਮੈਂ ਵੀ ਕੁਝ ਕਹਿ ਦੂੰਗਾ ਤੁਹਾਨੂੰ, ਬਾਕੀ ਉਹ ਆਪ ਦੱਸਦੀ ਹੁੰਦੀ ਹੈ ਜਿਹੜਾ ਕਬੂਤਰ ਹੁੰਦਾ ਵੀ ਮੈਂ ਹੈਗਾ ਬੈਠਾ ਕਿਸੇ ਦੇ ਹੱਥ ਵਿੱਚ ਜਾਂ ਮੈਂ ਉੱਪਰ ਉੱਡਦਾ ਦੱਸਦਾ ਉਹ। ਇਹ ਦੇਖ ਲਓ ਤੁਸੀਂ ਕਿਆ ਇਹਨਾਂ ਵਿੱਚ ਕੁਆਲਿਟੀ ਹੁੰਦੀ ਆ। ਤੇ ਆਹ ਦੇਖ ਲਓ, ਇਹਦਾ ਕੱਦ ਇੱਕ ਕਬੂਤਰ ਜਿੰਨਾ ਹੈ ਹਲੇ ਇਹ, ਜਦ ਕਿ ਬੱਚਾ ਹੈ। ਲੈ ਇਹਦਾ ਕੱਦ ਕਾਠ ਦੇਖੋ, ਅੱਖਾਂ ਤੇ ਦੇਖ ਲਓ ਤੁਸੀਂ, ਨੋਕ ਕਾਲੀ ਆ, ਅੱਖਾਂ ਵੀ ਕਾਲੀਆਂ ਇਹਦੀਆਂ, ਵਿੱਚ ਘੇਰਾ ਰਿੰਗ ਦੇਖੋ ਕਾਲਾ ਉੱਕਾ ਛਪਿਆ ਪਿਆ ਹੈ।
ਤੇ ਬਾਕੀ ਇਹਦੇ ਬਾਈ ਪੰਜੇ ਜਿਹੜੇ ਤੁਸੀਂ ਉਹ ਦੇਖ ਲਓ, ਚੈੱਕ ਕਰ ਲਓ। ਇਹਨਾਂ ਦੀ ਜਿਹੜੀ ਨੌਂਦਰ ਆ ਨਾ, ਉਹ ਨੋ ਜਿਹੜੀ ਕਬੂਤਰ ਦੀ ਨੋਕ ਆ ਉਹਦੇ ਨਾਲ ਮੈਚ ਕਰਦੀਆਂ। ਜਾਮਣੀ ਜਾਮਣੀ ਉਹਦੀ ਨੋਕ ਆ, ਜਾਮਣੀ ਉਹਦੇ ਪੰਜੇ ਆ। ਔਰ ਪੈਰ ਦੇਖ ਲਓ ਇਹਦੇ ਐ ਸੁਰਖ ਪਏ ਆ। ਲੈ ਬਾਈ ਇਹ ਚੀਜ਼ਾਂ ਐ, ਜਾਣੀ ਕਿ ਇਹਦੇ ਜੌਂ ਆ ਕਬੂਤਰ ਤੇ ਚਿੱਟੀਆਂ ਅੱਖਾਂ ਦਾ ਬਾਈ। ਇਹ ਕਬੂਤਰੀ ਬਾਈ ਜਿੱਥੇ ਦੇ ਆਪਣੇ ਪੁਰਾਣੇ ਕਬੂਤਰ ਆਏ ਤੇ ਨਾ, ਜਿੱਥੇ ਪਹਿਲਾਂ ਤੋਂ ਉਹਨਾਂ ਬਾਈ ਮੇਰੇ ਵੀਰ ਨੇ, ਉਹਦਾ ਬਹੁਤ ਧੰਨਵਾਦ ਆ ਆਪਣੇ ਦਾ। ਆਪਾਂ ਵੀਰੇ ਉਹਨਾਂ ਨੂੰ ਉਸਤਾਦ ਵੀ ਮੰਨਦੇ ਆ, ਆਪਣਾ ਆਪਣਾ ਭਰਾ ਵੀ ਮੰਨਦੇ ਆ, ਹਨਾ ਬਾਈ। ਇੰਦੀ ਬੁਰਜ ਬਾਈ, ਇੰਦੀ ਬੁਰਜ ਬਾਈ ਵਧੀਆ ਬੰਦਾ ਹੈ ਬਾਈ। ਉਹ ਬੰਦੇ ਕੋਲ ਆਪਾਂ ਨੂੰ ਮਿਲਿਆ ਨੂੰ ਬਾਈ ਬਹੁਤ ਟਾਈਮ ਹੋ ਗਿਆ। ਤੇ ਬਾਈ ਉਹ ਬੰਦੇ ਦੇ ਕਬੂਤਰ ਮੇਰੇ ਕੋਲ ਜਦੋਂ ਆਏ ਤੇ ਨਾ ਉਹਨਾਂ ਦੇ ਖੁੱਡੇ 'ਚ ਉੱਥੇ ਤੇ ਉਹ ਕਬੂਤਰ ਬਾਈ ਮੈਨੂੰ ਉਹਨੇ ਇੱਕ ਕਬੂਤਰੀ ਟਾਂਕੀ ਦਿੱਤੀ ਆ। ਤੇ ਬਾਈ ਉਹ ਟਾਂਕੀ ਕਬੂਤਰੀ ਇੱਥੇ ਹੋਊਗੀ, ਉਹ ਬੈਠੀ ਬਾਈ, ਉਹ ਦੇਖੋ ਇੱਟ ਤੇ ਬੈਠੀ ਆ ਬਾਈ। ਉਹ ਕਬੂਤਰੀ ਨੇ ਨਾ, ਉਹ ਕਬੂਤਰੀ ਨੇ ਬਾਈ ਆਪਾਂ ਕੋਲ ਕਬੂਤਰ ਆਹ ਜਿਹੜੇ ਐਤਕੀ ਬੱਚੇ ਬਣੇ ਆ ਉਹਨਾਂ ਦੇ ਬਾਈ। ਇਹ ਬੱਚੇ ਬਹੁਤ ਵਧੀਆ, ਮਤਲਬ ਐਤਕੀ ਉਡਾਇਆ ਤਾਂ ਹਲੇ ਮੈਂ ਹੈ ਨਹੀਂ, ਤੁਹਾਨੂੰ ਉਡਾ ਕੇ ਵੀ ਦਿਖਾਊਂਗਾ, ਇਹਦੇ ਬਾਰੇ ਦੱਸੂੰਗਾ। ਤੇ ਬਾਈ ਇੱਦਾਂ ਨਸਲ ਤਿਆਰ ਹੁੰਦੀ ਆ। ਹੁਣ ਇਹਨਾਂ ਵਿੱਚੋਂ ਇੱਕ ਸੀਜ਼ਨ ਹੁਣ ਜੋ ਮੇਰੇ ਕੋਲ ਕਬੂਤਰੀ ਬੈਠੀ ਮੈਂ ਇਹਨੂੰ ਉਡਾ ਲੈਣਾ ਤੇ ਕੈਂਚੀ ਬਾਈ ਉਹਨਾਂ ਨੂੰ ਲਾਊਂਗਾ ਜਿਹੜਾ ਇਹਨਾਂ ਵਿੱਚੋਂ ਇਹ ਬੱਚਾ ਏ ਲਾਲ ਚੀਨਾ, ਦੇਖ ਸਕਦੇ, ਚੈੱਕ ਕਰ ਸਕਦੇ ਆ। ਇਹ ਬੱਚੇ ਆਪਣੇ ਉਡਾਉਣੇ ਵਾਲੇ ਆ। ਐਤਕੀ ਬੜੀ ਵਧੀਆ ਨਸਲ ਤਿਆਰ ਕਰੀ ਵੀਰੇ। ਤੇ ਬਾਕੀ ਬਾਈ ਕਮੈਂਟ ਆਇਆ ਤਾਂ ਆਪਾਂ ਨੂੰ ਵੀਰ ਦਾ ਵੀ ਪਾਣੀ ਵੀਰੇ ਜਿਹੜਾ ਉੱਡਦੇ ਆ ਕਬੂਤਰ ਜਦੋਂ ਆਉਂਦਾ ਨਾ ਆਪਣਾ ਉੱਡ ਕੇ, ਹਨਾ, ਕਬੂਤਰ ਨੂੰ ਉਡਾਰ ਕਰਾਉਣੀ ਆ ਕਬੂਤਰ ਜਦ ਕਿ ਉਹਦੇ ਵਿੱਚ ਥੱਕ ਜਾਵੇ ਕਿ ਆਪਣਾ ਇੰਨਾ ਕੁ, ਹਨਾ, ਵੀ ਉਹਦਾ ਜਿੱਕਣਾ ਹੁਣ ਕਬੂਤਰ ਨੂੰ ਕੋਈ ਥੱਕ ਕੇ ਆ ਗਿਆ ਥੱਲੇ ਬੈਠਿਆ ਏ, ਇੰਨਾ ਕੁ ਥੱਕ ਕੇ ਆਵੇ ਵੀ ਜਿੰਨਾ ਕੁ ਕਬੂਤਰ ਨੂੰ ਆਪਾਂ ਰੈਸਟ ਦੇ ਸਕੀਏ ਚੰਗੀ ਤਰ੍ਹਾਂ, ਹਨਾ। ਉੱਡ ਕੇ ਆਏ ਕਬੂਤਰ ਥੱਕ ਜਾਂਦਾ ਹੈ, ਮੌਰ ਦੁਖਣ ਲੱਗ ਜਾਂਦਾ ਜੇ ਜ਼ਿਆਦਾ ਉੱਡ ਕੇ ਆ ਜਾਵੇ, ਆਹ ਚੀਜ਼ਾਂ ਦਾ ਪੇਨ ਹੋਣ ਲੱਗ ਜਾਂਦੀ ਆ। ਤੇ ਉਹਦੇ ਵਿੱਚ ਕਿਹਾ ਹੈ ਵੀਰੇ, ਉੱਥੇ ਕਬੂਤਰ ਨੂੰ ਕਦੇ ਵੀ ਠੰਡਾ ਪਾਣੀ ਆਉਂਦੇ ਨੂੰ ਘੜੇ ਦੇ ਵਿੱਚ ਖੁੱਡੇ 'ਚ ਨਾ ਛੱਡੋ। ਉਹਨੂੰ ਕਬੂਤਰ ਨੂੰ ਕਿਆ ਕਰਨਾ ਹੈ ਨਾ, ਉਹਨੂੰ ਕਬੂਤਰ ਨੂੰ ਆ ਕੇ ਪਹਿਲਾਂ ਤਾਂ ਜਾਲੀ ਵਿੱਚ ਪਾਓ, ਠੀਕ ਆ, ਉਹਨੂੰ ਰੈਸਟ ਕਰਨ ਦਿਓ, ਦੋ ਕੁ ਮਿੰਟ ਰੈਸਟ ਕਰਨ ਦਿਓ ਉਹਨੂੰ। ਫਿਰ ਉਹਨੂੰ ਵੀਰੇ ਕੋਸਾ ਜਿਹਾ ਪਾਣੀ ਲੈ ਲੈਣਾ, ਕਿਉਂਕਿ ਹਜੇ ਇੰਨੀ ਗਰਮੀ ਤਾਂ ਹੈ ਨਹੀਂ ਕਿ ਉਹਨੂੰ ਆਪਾਂ ਪਾਣੀ ਪਿਲਾ ਸਕੀਏ ਨੋਰਮਲ, ਹੋਣਾ ਨਹੀਂ ਹੈਗਾ, ਠੰਡਾ ਪਾਣੀ ਹੁੰਦਾ ਦੁਪਹਿਰ ਨੂੰ ਵੀ। ਉਹ ਕਬੂਤਰ ਨੂੰ ਨਾ ਘੜਿਆਂ ਦਾ ਪਾਣੀ ਵੀ ਠੰਡਾ ਹੁੰਦਾ, ਗਰਮ ਪਾਣੀ ਲੈ ਲੈਣਾ ਕੋਸਾ ਵੀਰੇ, ਉੜ ਕੇ ਆਏ ਕਬੂਤਰ ਨੂੰ ਕੋਸਾ ਪਾਣੀ ਦੀ ਉਹਨੂੰ ਬੂੰਦਾਂ ਲਵਾਉਣੀਆਂ ਵਿੱਚ, ਉਹਨੂੰ ਤਰਸਾ ਤਰਸਾ ਕੇ ਜੇ ਪਾਣੀ ਪਿਲਾਉਣਾ ਕੋਸਾ, ਹਾਂ ਇੱਕੋ ਲਖਤ ਨਹੀਂ ਪਿਲਾਉਣਾ ਹੈਗਾ। ਥੋੜ੍ਹਾ ਜਿਹਾ ਪਾਣੀ ਪਿਲਾ ਕੇ ਚੁੱਕਾ ਚੁੰਝ ਲੱਗ ਗਈ ਉਹਦੀ, ਉਹ ਪਾਣੀ ਫੇਰ ਸਾਈਡ ਕਰ ਲੈਣਾ। ਪਿੰਜਰੇ 'ਚ ਬੈਠੇ ਜਿੱਕਣਾ ਇਹ ਪਿੰਜਰਾ ਲਾ ਲਓ, ਇਹਦੇ ਵਿੱਚ ਕਬੂਤਰ ਵਾੜਿਆ ਪਿਆ, ਤੇ ਉਹਨੂੰ ਫੇਰ ਉਹਦੇ ਕੋਲ ਅੱਗੇ ਕਰਨਾ ਪਾਣੀ ਕੌਲੀ 'ਚ ਪਾ ਕੇ, ਫੇਰ ਉਹਨੇ ਥੋੜ੍ਹਾ ਜਿਹਾ ਪੀ ਲੈਣਾ। ਜਦੋਂ ਦੋ ਤਿੰਨ ਵਾਰ ਐਂ ਕਰਨਾ, ਤਿੰਨ ਵਾਰ ਐਂ ਪਾਣੀ ਪਿਲਾ ਕੇ ਨਾ ਉਹਨੂੰ, ਫਿਰ ਚੌਥੀ ਵਾਰ ਉਹਦੇ ਮੂਹਰੇ ਕੌਲੀ ਰੱਖਣੀ ਆ। ਘੱਟੋ ਘੱਟ ਇਹ ਪ੍ਰੋਸੈਸ ਆ ਜਿਹੜਾ ਇਹ ਹੋਣਾ ਚਾਹੀਦਾ, ਇਹ ਦਸ ਮਿੰਟ ਦਾ ਹੋਣਾ ਚਾਹੀਦਾ, ਦਸ ਮਿੰਟ ਉਹਨੇ, ਕਿਉਂਕਿ ਫਿਰ ਜਦੋਂ ਉਹ ਪਾਣੀ ਕਬੂਤਰ ਬੈਠ ਕੇ ਬਿੱਠ ਕਰਤੀ, ਹਨਾ, ਜਦੋਂ ਬਿੱਠ ਕਰਤੀ ਕਬੂਤਰ ਨੇ, ਫਿਰ ਉਹਨੂੰ ਕਿਆ ਕਰਨਾ, ਕਬੂਤਰ ਨੂੰ ਮਾੜਾ ਜਿਹਾ ਖੁੱਡੇ ਵਿੱਚ ਛੱਡਣਾ, ਫਿਰ ਉਹਨੂੰ ਖੁੱਡੇ 'ਚ ਛੱਡ ਕੇ ਉਹ ਪਰ ਪੁਰ ਜੇ ਮਾਰ ਕੇ ਸੈੱਟ ਹੋ ਜਾਊਗਾ ਜ਼ਿਆਦਾ। ਫਿਰ ਉਸ ਤੋਂ ਦਸ ਮਿੰਟ ਬਾਅਦ ਅੱਧਾ ਘੰਟਾ ਦਾ ਪ੍ਰੋਸੈਸ ਆ ਇਹ ਤੇ ਸਾਰਾ ਹੀ ਅੱਧੇ ਫਿਰ ਉਹਨੂੰ ਅੱਧੇ ਘੰਟੇ ਦੇ ਬਾਅਦ ਤੁਸੀਂ ਗਿਰੀਆਂ ਭਿਓਈਆਂ ਹੋਈਆਂ ਨਰਮ ਜੀਆਂ ਉਹਨੂੰ ਪਾ ਸਕਦੇ ਆ, ਕਿਉਂਕਿ ਉਹਨੂੰ ਰੈਸਟ ਮਿਲ ਜਾਂਦੀ ਆ ਉੜ ਕੇ ਆਏ ਨੂੰ। ਫਿਰ ਜਿਹੜੀਆਂ ਉਹ ਗਿਰੀਆਂ ਹੋਣਗੀਆਂ ਉਹਦੇ ਪਰਾਂ ਵਿੱਚ ਜਾਨ ਪਾਉਂਗੀ ਜਦੋਂ ਆਊਗਾ, ਖੁਰਾਕ ਉਹਦੀ ਉਹ, ਠੀਕ ਆ।
ਉਹ ਖੁਰਾਕ ਬਣ ਜਾਣੀ ਉਹਦੀ ਅਤੇ ਉਹ ਕੰਮ ਕਰੂੰਗੀ ਬਾਈ, ਠੀਕ ਆ। ਕਿ ਜਿਹੜਾ ਆਪਾਂ ਗੁੜ ਲਾਉਂਦੇ ਜਦੋਂ ਉਡਾਈਆਂ ਮਤਲਬ ਹੋਰ ਵੱਧ ਹੋ ਜਾਵੇ, ਇਹਦਾ ਬਾਈ ਆਏਂ ਆ ਜਿੱਕਣਾ ਕਬੂਤਰ ਕੱਢੇ ਨੂੰ ਹਫ਼ਤਾ ਖੰਡ ਹੋਵੇ, ਅਤੇ ਬਾਈ ਜਦੋਂ ਕਬੂਤਰ ਦੀਆਂ ਉਡਾਰਾਂ ਵੱਧ ਹੋ ਜਾਣ ਨਾ, ਫਿਰ ਕਬੂਤਰ ਉੜ ਕੇ ਆਏ ਨੂੰ ਬਾਈ ਗੁੜ ਲੱਗਣ ਲੱਗ ਜਾਂਦਾ। ਜਗ੍ਹਾ ਤਿੰਨ ਚਾਰ ਉਡਾਰਾਂ ਹੋ ਗਈਆਂ, ਫਿਰ ਗੁੜ ਉੜ ਕੇ ਆਏ ਨੂੰ ਗੁੜ ਲੈ ਦੇਣਾ, ਫਿਰ ਹੈਂ ਗੁੜ ਦੇ ਕੇ ਫਿਰ ਉਹਨੂੰ ਫਿਰ ਫਿਰ ਗਿਰੀਆ ਪਾਉਣੀ ਇੱਕਣੇ ਜਿੱਕਣਾ ਪਾਣੀ ਪਿਲਾਉਂਦੇ ਤੇ, ਫਿਰ ਉਹਨੂੰ ਪਾਣੀ ਬਾਅਦ 'ਚ ਦੇਣਾ, ਠੀਕ ਆ। ਇਹ ਚੀਜ਼ਾਂ ਵੀਰੇ ਬਸ ਇਹ ਕਰਕੇ ਨਾ ਕਬੂਤਰ ਨੂੰ ਇੱਕਣਾ ਤੁਸੀਂ ਚੈੱਕ ਕਰੀ ਜਾਓ। ਅਤੇ ਬਾਕੀ ਆ ਵੀਰੇ ਫੋਨ ਕਰ ਲਿਆ ਕਰੋ, ਕਈ ਵਾਰ ਫੋਨ ਪਰ ਨਾ ਚੰਗੀ ਤਰ੍ਹਾਂ ਵੀ ਗੱਲ ਸਮਝਾਉਣੀ ਹੁੰਦੀ। ਮੈਂ ਤਾਂ ਬਹੁਤ ਕੋਸ਼ਿਸ਼ ਕਰਦਾ ਕਿ ਤੁਹਾਨੂੰ ਵਧੀਆ ਤੋਂ ਵਧੀਆ ਢੰਗ ਨਾਲ ਸਮਝਾਵਾਂ, ਹੈਂ। ਅਤੇ ਕਈ ਵਾਰ ਕਾਲ ਵੀ ਕਰ ਲਿਆ ਕਰੋ, ਕੋਈ ਗੱਲ ਨਹੀਂ, ਤੁਹਾਨੂੰ ਕਾਲ ਵਿੱਚ ਵੀ ਐਂ ਚੰਗੀ ਤਰ੍ਹਾਂ ਪੂਰੀ ਅਪਡੇਟ ਜਿਹੜੀ ਆ ਗਈ ਆ ਨਾ, ਉਹ ਤੁਹਾਨੂੰ ਦੇ ਦਿਆ ਕਰਾਂਗੇ ਆਪਾਂ, ਠੀਕ ਆ। ਬਸ ਇਹ ਮਕਸਦ ਆਪਣਾ। ਅਤੇ ਬਾਕੀ ਆ ਵੀਰੇ ਹੋਰ ਗੱਲ ਆ ਜਿਹੜੀ ਕਿ ਆਪਣਾ ਕਬੂਤਰ ਆ ਜਿਹੜੇ, ਇਹਨਾਂ ਨੂੰ ਨਾ ਜਦੋਂ ਕਬੂਤਰ ਉਡਾਉਂਦੇ ਆ ਆਪਾਂ, ਇਹਨਾਂ ਨੂੰ ਤੁਸੀਂ ਉਡਾਉਣ ਤੋਂ ਪਹਿਲਾਂ ਧੁੱਪਾਂ ਜ਼ਰੂਰ ਲਵਾਉਣੀ ਆ, ਕਿਉਂਕਿ ਇਹਨਾਂ ਦੇ ਬਾਈ ਜਦ ਪਰ ਸੁੱਕ ਜਾਂਦੇ ਨਾ ਚੰਗੀ ਤਰ੍ਹਾਂ ਐਨ, ਪਹਿਲਾਂ ਧੁੱਪਾਂ ਲੱਗੂਗੀ ਇਹਨਾਂ ਨੂੰ, ਫਿਰ ਇਹ ਉਡਾਰ ਵਧੀਆ ਦਿੰਦੇ ਆ। ਨਹੀਂ ਇਹ ਕਰ ਦਿੰਦੇ ਆ ਇਹ ਇਹ ਉਡਾਰ ਬਾਈ ਉੱਦਾਂ ਨਹੀਂ ਦਿੰਦੇ, ਕਿਉਂਕਿ ਇਹ ਆਲੇ ਦੁਆਲੇ ਬੈਠਣ ਲੱਗ ਜਾਂਦੇ, ਕਿਉਂਕਿ ਪਰ ਭਾਰੀ ਹੁੰਦੇ ਆ, ਖੁੱਡੇ ਵਿੱਚ ਠੰਡੇ ਹੋਏ ਹੁੰਦੇ ਆ, ਉਹ ਪਰਾਂ 'ਚ ਵਜਨ ਹੁੰਦਾ ਹੈ। ਉਹ ਵਜਨ ਅਗਰ ਪਰ ਇੱਕੋ ਲਖਤ 'ਤੇ ਜਦੋਂ ਮਾਰਦੇ ਆ ਉਹਨਾਂ 'ਤੇ ਉੱਡ ਨਹੀਂ ਹੁੰਦਾ ਹੈਗਾ। ਅਤੇ ਧੁੱਪਾਂ ਵਿੱਚ ਜਦੋਂ ਸੁੱਕੇ ਹੁੰਦੇ ਪਰ ਐਨ ਵਧੀਆ ਹੌਲੇ ਹੋ ਜਾਂਦੇ ਪਰ ਉਹ, ਫਿਰ ਕਬੂਤਰ ਵਧੀਆ ਉਡਾਰ ਦਿੰਦਾ, ਹਵਾ ਵਿੱਚ ਪਰ ਮਾਰਦਾ ਜਦੋਂ ਤਾਂ ਮਤਲਬ ਬੈਠਣ ਦਾ ਕੋਈ ਚਾਂਸ ਨਹੀਂ ਹੁੰਦਾ। ਮੈਂ ਤੁਹਾਡੇ ਕੋਲ ਵਧੀਆ ਉਡਾਰ ਦੇ ਕੇ ਉਹ ਥੱਲੇ ਉਤਰੂੰਗਾ। ਇਹ ਕਾਰਨ ਆ ਵੀਰੇ, ਇਹ ਗੱਲਾਂ ਨੋਟ ਕਰਨੇ ਵਾਲੀਆਂ। ਉਹ ਬਾਈ ਜੀ ਜਿਹੜਾ ਵੀ ਆਪਾਂ ਕਬੂਤਰ ਕੀ weight ਨਹੀਂ ਵਧਾਉਂਦਾ ਹੈਗਾ ਬਾਈ, ਉਹਦੇ ਲਈ ਤਾਂ ਬਰੋਟੌਨ ਆ ਜਿਹੜਾ, ਉਹ weight ਖਾਤਰ ਆ ਬਾਈ, ਕਬੂਤਰ ਦਾ weight ਵਧਾ ਦਿੰਦਾ, ਉਹ ਲਿਕੁਇਡ ਆ weight। ਅਤੇ ਉਹਦਾ ਬਾਈ ਪਾਣੀ ਆ ਜਿਹੜਾ, ਕੋਸਾ ਪਾਣੀ ਲੈ ਲਿਓ ਭਾਵੇਂ ਘੜੇ ਦਾ, ਜਿੱਕਣ ਨੋਰਮਲ ਜਿਹਾ ਪਾਣੀ, ਉਹਦੇ ਵਿੱਚ ਨਾ ਬਾਈ ਵੀਹ ਐਮ ਐਲ ਪਾਣੀ ਦੇ ਵਿੱਚ ਇੱਕ ਘੜੇ ਦਾ ਪਾਣੀ, ਉਹਦੇ ਵਿੱਚ ਅੱਧਾ ਢੱਕਣ ਪਾ ਦਿੰਦੇ ਹਾਂ ਅਸੀਂ ਬਰੋਟੌਨ ਦਾ, ਅੱਧਾ ਢੱਕਣ ਪਾ ਕੇ ਉਹ ਵੀ ਕਬੂਤਰਾਂ ਨੂੰ ਪਿਲਾ ਦੇਣਾ, ਇੱਥੇ ਰੱਖ। ਅਤੇ ਬਾਈ ਉਹਦਾ ਹੋਰ ਆਪਣਾ ਜਿਹੜਾ ਕਿ ਕਬੂਤਰ ਨੂੰ ਖੁਰਾਕ ਆ ਜਿਹੜੀ, ਖੁਰਾਕ ਵਿੱਚ ਬਾਈ ਦੇਣ ਨੂੰ ਤਾਂ ਗਿਰੀਆਂ ਚੱਲਦੀਆਂ ਹੈ ਨਾ, ਨਰਮ ਖਾਣਾ ਕਬੂਤਰ ਨੂੰ, ਜਿਹੜਾ ਕਬੂਤਰ ਸੌ ਮਤਲਬ weight ਘਟਾਉਂਦਾ ਨਾ, ਉਹ ਨਰਮ ਖਾਣਾ ਮਿਲੇ ਜੇ। ਇੱਕ ਕਣਕ ਆ ਬਾਈ, ਕਣਕ ਬਹੁਤ ਜ਼ਰੂਰੀ ਕਬੂਤਰ ਨੂੰ ਪੈਣੀ। ਹੁਣ ਕਣਕ ਗਾਹਾਂ ਨਾਲ ਗਰਮੀ ਪੈ ਜਾਣੀ, ਭਿਓ ਕੇ ਪੈਣ ਲੱਗ ਜਾਣੀ ਆ, ਠੀਕ ਆ। ਕਣਕ ਵਜਨ ਵਧਾਉਂਦੀ ਆ, ਇੱਕ ਬਰੋਟੌਨ ਆ, ਇਹ weight ਵਧਾਉਂਦੇ ਕਬੂਤਰ ਦਾ, ਇਹ ਗੱਲ ਨੋਟ ਰੱਖਿਓ। ਅਤੇ ਬਾਕੀ ਆ ਜਿਹੜਾ ਬਿਮਰਲ ਬੁਮਰਲ ਜੇ ਪਾਉਂਦੇ ਆ ਆਪਾਂ ਹੈ ਨਾ, ਉਹ ਹੈਗਾ ਕਬੂਤਰ ਦਾ ਜਿਹੜਾ ਇਹ ਅੰਦਰ ਦਾ ਸਿਸਟਮ ਆ, ਪਾਚਨ ਸਿਸਟਮ ਆ ਜਿਹੜਾ, ਇਹ ਉਹਨੂੰ ਸਹੀ ਰੱਖਦਾ ਹੈ।
ਹੂੰ ਹੂੰ ਬਿਮਰਲ ਕਿੱਦਾਂ ਦੇਣਾ ਬਾਈ?
ਬਿਮਰ ਬਿਮਰਲ ਵੀ ਬਾਈ ਪਾਣੀ ਵਿੱਚ ਲਿਕੁਇਡ 'ਚ ਪੈਂਦਾ, ਉਹ ਬਰੋਟੋਨ ਉਹਦੇ ਜਿਹੜਾ ਆਪਣਾ ਹੈ ਲੀਵਰ ਫਿਫਟੀ ਟੂ ਆ ਅਤੇ ਬਿਮਰਲ ਆ, ਇਹ ਵੀ ਬਾਈ ਪਾਣੀ 'ਚ ਪੈ ਜਾਂਦੇ ਇਕੱਠੇ।
ਹੂੰ ਹੂੰ
ਇਹ ਅੰਦਰਲਾ ਜਿਹੜਾ ਸਿਸਟਮ ਆ ਆਪਣਾ ਪਾਚਨ ਵਾਲਾ ਨਾ, ਲੀਵਰ ਨੂੰ ਹਰ ਪਾਚਨ ਕਿਰਿਆ ਜਿਹੜੀ ਆਪਣੀ ਖਾਣੇ ਵਾਲੀ, ਉਹਨੂੰ ਸਹੀ ਰੱਖਦੀ ਇਹ।
ਹੂੰ ਹੂੰ ਇਹ ਕਿੱਦਾਂ ਕਿੰਨਾ ਦੇਣਾ ਹੈ ਬਾਈ ਜੇ ਦੇਣਾ ਹੋਵੇ?
ਇਹ ਵੀ ਬਾਈ ਜਿੱਕਣਾ ਇਹ ਅੱਧਾ ਅੱਧਾ ਢੱਕਣ ਇਹਨਾਂ ਦੋਨਾਂ ਦਾ ਮਿਕਸ ਕਰਕੇ ਨਾ, ਪਾਣੀ ਦਾ ਘੜਾ ਦੇ ਲਓ ਕਿੰਨਾ ਪਾਣੀ ਆ ਜਾਂਦਾ ਉਹਦੇ ਵਿੱਚ, ਕਿੱਲੋ ਪਾਣੀ ਆ ਜਾਂਦਾ ਹੋਊਗਾ, ਉਹਦੇ ਵਿੱਚ ਮਿਕਸ ਕਰ ਦੇਣਾ ਇਹ।
ਹੂੰ ਅੱਛਾ।
ਹਾਂ, ਇਹ ਉਹਨਾਂ ਨੂੰ ਪਿਲਾਉਣਾ ਹੈ, ਇਹ ਪਿਲਾਉਣਾ ਉਹਨਾਂ ਨੂੰ ਜਿਹੜੇ ਟਾਈਮ ਮਤਲਬ ਵੀ ਦਾਣੇ ਪਾ ਕੇ ਹਟ ਗਏ ਆਪਾਂ ਨੇ, ਜਦ ਪਿਲਾਉਣਾ ਇਹ।
ਅੱਛਾ, ਦਾਣੇ ਖਾਣ ਤੋਂ ਬਾਅਦ ਅੱਧੇ ਪੌਣੇ ਘੰਟੇ ਬਾਅਦ ਪਾ ਦੇਵੇ।
ਹਾਂ ਹਾਂ, ਖਾਣ ਤੋਂ ਬਾਅਦ ਦਵਾਈ ਕੰਮ ਕਰਦੀ ਕੋਈ ਵੀ, ਕਿਉਂਕਿ ਪਹਿਲਾਂ ਦਵਾਈ ਦਊਂਗੇ ਜੇ ਕਬੂਤਰਾਂ ਨੂੰ ਆਪਾਂ, ਤਾਂ ਬਾਈ ਉਹ ਦਵਾਈ ਜਿਹੜੀ ਆ ਕਬੂਤਰ ਨੂੰ ਆਪਾਂ ਨੂੰ ਦੇਖ ਲਓ ਚੱਕਰ ਲਿਆ ਦਿੰਦਾ, ਇੱਕ ਟੀਕਾ ਵੀ ਭੁੱਖੇ ਢਿੱਡ ਲੱਗਿਆ ਹੋਇਆ।
ਹੂੰ
ਇਹ ਖਾਣ ਤੋਂ ਬਾਅਦ ਇਹ ਚੀਜ਼ਾਂ ਜਿਹੜੀਆਂ ਇਹ ਦਵਾਈਆਂ ਇਹ ਬੰਦੇ ਵੀ ਲੈਂਦੇ ਆ ਇਹਨਾਂ ਨੂੰ, ਕਿਉਂਕਿ ਜਦੋਂ ਇਹ ਬੰਦਿਆਂ ਨੂੰ ਚੱਕਰ ਲਿਆਉਣ ਕਬੂਤਰਾਂ ਨੂੰ ਲਿਆਉਂਗੀ।
ਆਪਣੇ ਪਰ ਲਾ ਕੇ ਨਾ ਜਿਹੜਾ ਵੀ ਗੱਲ ਆ ਕਬੂਤਰ ਪਰ ਕਰਿਆ ਕਰੋ, ਆਪਣੇ ਨਾਲੋਂ ਮਾਤਰਾ ਨਾਲੋਂ ਡੋਜ਼ ਹੈਂ ਕਿਤੇ ਜਾ ਕੇ ਡੋਜ਼ ਘੱਟ ਕਰਕੇ ਜ਼ੀਰੋ ਕਰਕੇ ਹਿਸਾਬ ਦੇ ਨਾਲ ਪੁਆਇੰਟਾਂ ਦੇ ਨਾਲ ਕਬੂਤਰ ਨੂੰ ਦਵਾਈ ਦੇਣੀ ਚਾਹੀਦੀ ਕੋਈ ਵੀ।
ਹੂੰ। ਠੀਕ ਆ।
ਹਾਂ
ਬਰੋਟੋਨ ਵਜਨ ਵਧਾਉਣ ਵਾਸਤੇ ਹੀ ਹੈ ਬਾਈ?
ਹਾਂ, ਬਰੋਟੋਨ ਵਜਨ ਖਾਤਰ ਆ, ਉਹ weight ਵਧਾਉਂਦਾ ਉਹ।
ਵਿੱਚ ਵਿੱਚ ਆਪ ਪਹਿਲਾਂ ਪਹਿਲਾਂ ਇਹ ਦੇ ਦੇਵੇ ਹੈ ਨਾ ਬਿਮਰਲਰ ਲੀਵਰ ਫਿਫਟੀ ਟੂ।
ਹਾਂ ਹਾਂ ਤੇ ਬਾਈ ਨਰਮ ਖਾਣਾ, ਜਿੱਦਾਂ ਕਿ ਕਣਕ ਆ, ਕਣਕ ਦਾ ਨਾ ਮੈਂ ਕਿਆ ਕਰਦਾ, ਜਿਹੜੇ ਉੜਨੇ ਵਾਲੇ ਕਬੂਤਰ ਹੁੰਦੇ ਮੇਰੇ, ਤੁਹਾਨੂੰ ਮੈਂ ਸੱਚੀ ਗੱਲ ਤੁਹਾਨੂੰ ਵੀਡੀਓ ਵੀ ਪਾ ਦੂੰਗਾ ਜੇ ਕੋਈ ਡਾਊਟ ਆ।
ਠੀਕ ਆ। ਹੂੰ। ਹੂੰ।
ਬਾਈ ਜਿਹੜਾ ਦੁੱਧ ਆ ਹੈਂ, ਬੱਕਰੀ ਦਾ ਲੈ ਲਓ ਚਾਹੇ ਚਾਹੇ ਲੈ ਲਓ ਗਾਂ ਦਾ ਵਧੀਆ ਦੁੱਧ, ਉਹਦੇ ਵਿੱਚ ਬਾਈ ਕਣਕ ਭਿਓਈ ਹੋਈ ਨਾ, ਭਿਓਈ ਹੋਈ ਕਣਕ ਦੁੱਧ ਦੇ ਵਿੱਚ ਉਬਾਲਣੀ ਆ।
ਹੂੰ। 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 ਅੱਛਾ।
ਹਾਂ, ਉਬਾਲ ਕੇ ਨਾ ਉਹਦੇ ਵਿੱਚ ਚੁੰ ਚੁੰਡੀ ਕੰਨੀ ਕੁ ਗੁੜ ਦੀ ਲੈ ਕੇ ਵਿੱਚ ਪਾ ਦਿਓ, ਭਾਵੇਂ ਮਿੱਠਾ ਕੋਈ ਇੰਨਾ ਕੁ ਪਾ ਦਿਓ ਬਸ, ਠੀਕ ਆ।
ਹੂੰ। ਹੂੰ।
ਉਹਦੇ ਵਿੱਚ ਉਹਨੂੰ ਉਬਾਲ ਕੇ ਐਨ ਚੰਗੀ ਤਰ੍ਹਾਂ, ਜਦੋਂ ਦੁੱਧ ਕਣਕ ਦੇ ਵਿੱਚ ਐਨ ਰਚ ਜੂਗਾ ਹੈਂ, ਉਹਨੂੰ ਠੰਡਾ ਕਰਕੇ ਕਬੂਤਰਾਂ ਦੇ ਮੂਹਰੇ ਰੱਖ ਕੇ ਦੇਖਿਓ ਇੱਕ ਵਾਰ।
ਹੂੰ। ਹੂੰ। ਹੂੰ।
ਜਿਹੜੇ ਉੱਡਣੇ ਵਾਲੇ ਆ, ਭੁੱਖੇ ਰੱਖ ਕੇ, ਕਬੂਤਰ ਭੁੱਖੇ ਹੁੰਦੇ ਨਾ, ਉੜ ਕੇ ਆਇਆ ਕਬੂਤਰ ਨੂੰ ਕਿਤੇ ਵਿੱਚ ਨੂੰ ਨਾ ਹਾ ਹਫ਼ਤੇ ਕੁ ਬਾਅਦ ਇਹ ਚੀਜ਼ ਪਾ ਦੇਵੇ ਨਾ ਜੇ, ਤਾਂ ਮੈਂ ਕਹਿੰਦਾ ਬਦਾਮਾਂ ਦੀ ਵੀ ਲੋੜ ਨਹੀਂ ਪਊਗੀ।
ਅੱਛਾ। ਹੂੰ। ਹੂੰ। ਅੱਛਾ।
ਹਾਂ, ਮੈਂ ਆਪਣੇ ਬਾਈ ਕਬੂਤਰੀ ਨੂੰ ਖਿਲਾਇਆ ਵਾ, ਕਬੂਤਰੀ ਜਿੱਤ ਕੇ ਆਈ ਤੀ।
ਹੂੰ।
ਖੁਰਾਕ ਆ ਯਾਰ, ਖੁਰਾਕ ਦੇਣੀ ਆ, ਕਿੱਦਾਂ ਦੇਣੀ ਆ, ਖੋਆ ਬਣ ਜਾਂਦਾ ਉਹ। ਉਹ ਖ ਕਣਕ ਆ ਜਿਹੜੀ, ਉਹਦੇ ਵੀ ਖੁਰਾਕ ਰਹਿ ਜਾਂਦੀ ਆ।
ਹੂੰ। ਹੂੰ ਹੂੰ ਹੂੰ।
ਰੋਟੀ ਕੇ ਖੋਆ ਖਾਣੇ ਵਾਲਾ ਕੰਮ ਆ ਇੱਕ ਲੇਖੇ ਦਾ।
ਠੀਕ ਆ।
ਛੋਟੀ ਛੋਟੀਆਂ ਗੱਲਾਂ ਯਾਰ, ਤੁਸੀਂ ਤੁਹਾਨੂੰ ਆਪ ਨੂੰ ਵੀ ਪਤਾ ਹੋਊਗੀ ਜੇ ਇੰਨੀਆਂ ਕੁ ਤਾਂ ਚਾਹੀਦੀਆਂ।
ਹੂੰ ਹੂੰ ਹੂੰ।
ਹਾਂ, ਐਡਾ ਕੇ ਕੇਸ ਆ। ਚਲੋ ਵੀਰੇ, ਫਿਰ ਬਾਕੀ ਆ ਤੁਹਾਨੂੰ ਮਿਲਦੇ ਆ ਆਪਾਂ ਕਿਸੇ ਫਿਰ ਅਗਲੀ ਵੀਡੀਓ ਦੇ ਵਿੱਚ ਵਧੀਆ ਟੌਪਿਕ ਤੇ ਵਧੀਆ ਵੀਡੀਓ ਲੈ ਕੇ।
ਹੂੰ, ਠੀਕ ਆ।
ਤੇ ਸਾਡਾ ਚੈਨਲ ਆ ਜਿਹੜਾ ਫਤਿਹ ਬਲੌਗ ਚੈਨਲ ਆ ਵੀਰੇ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਹਨਾ, ਤੇ ਕਿਉਂਕਿ ਅਸੀਂ ਤੁਹਾਡੇ ਖਾਤਰ, ਆਪਣੇ ਵੀਰਾਂ ਖਾਤਰ, ਛੋਟਿਆਂ ਖਾਤਰ ਵਧੀਆ ਤੋਂ ਵਧੀਆ ਨਵੀਂ ਤੇ ਨਵੀਂ ਜਾਣਕਾਰੀ ਲੈ ਕੇ ਆਉਂਦੇ ਆ। ਤੇ ਅਸੀਂ ਚਾਹੁੰਦੇ ਆ ਕਿ ਤੁਹਾਡਾ ਨਾਮ kabutarbazi ਦੇ ਵਿੱਚ ਬਣਾ ਦਈਏ। ਤੇ ਵੀਰੇ ਧੰਨਵਾਦ ਵੀਰੇ ਫਿਰ, ਹੈਂ, Thank you.
ਠੀਕ ਹੈ ਜੀ।